ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਜੋ ਸਹਿਜ ਪਾਠ ਅਸਾਂ ਸਾਰਿਆਂ ਨੇ ਕਰਨਾ ਰਲ ਮਿਲ ਕੇ, 336 ਅੰਗ ਹੈ। ਸ਼ਬਦ ਹੈ ਗਉੜੀ। ਅਗਨ ਨ ਦਹੈ ਪਵਨ ਨਹੀਂ ਮਗਨੈ, ਤਸਕਰ ਨੇਰ ਨ ਆਵੈ। ਇਸ ਸ਼ਬਦ ਤੋਂ ਇਹ ਪਾਠ ਸਾਰੇ ਆਰੰਭ ਕਰੀਏ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਤਨਾਮ ਸ੍ਰੀ waheguru ਸਾਹਿਬ ਜੀ। ਗਉੜੀ। ਅਗਨ ਨ ਦਹੈ ਪਵਨ ਨਹੀਂ ਮਗਨੈ, ਤਸਕਰ ਨੇਰ ਨ ਆਵੈ। ਰਾਮ ਨਾਮ ਧਨ ਘਰ ਸੰਚਉਨੀ, ਸੋ ਧਨ ਕਤਹਿ ਨ ਜਾਵੈ। ਹਮਰਾ ਧਨ ਮਾਧੋ ਗੋਬਿੰਦ ਧਰਣੀ ਧਰ, ਇਹ ਸਾਰ ਧਨ ਕਹੀਐ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਹੀਐ। ਰਹਾਉ। ਇਸ ਤਨ ਕਾਰਣ ਸਿਵ ਸਨਕਾਦਿਕ, ਖੋਜਤ ਪਏ ਉਦਾਸੀ। ਮਨ ਮੁਕੰਦ ਜਿਹਬਾ ਨਾਰਾਇਣ, ਪਰੈ ਨ ਜਮ ਕੀ ਫਾਸੀ। ਨਿਰਤਨ ਗਿਆਨ ਭਗਤ ਗੁਰ ਦੀਨੀ, ਤਾ ਸੁਮਤ ਮਨ ਲਾਗਾ। ਜਲਤ ਅੰਬ ਥੰਬ ਮਨ ਧਾਵਤ, ਭਰਮ ਬੰਧਨ ਪਉ ਭਾਗਾ। ਕਹਿ ਕਬੀਰ ਮਦਨ ਕੈ ਮਾਤੇ, ਹਿਰਦੈ ਦੇਖ ਵਿਚਾਰੀ। ਤੁਮ ਕਰ ਲਾਖ ਕੋਟ ਅਸਵ ਹਸਤੀ, ਹਮ ਕਰ ਏਕ ਮੁਰਾਰੀ। ਗਉੜੀ। ਜਿਉ ਕਪ ਕੈ ਕਰ ਮੁਸ਼ਟ ਚੰਨਨ ਕੀ, ਲੁਬਧ ਨ ਤਿਆਗ ਦਇਓ। ਜੋ ਜੋ ਕਰਮ ਕੀਏ ਲਾਲਚ ਸਿਉ, ਤੇ ਫਿਰ ਗਰਹਿ ਪਰਿਓ। ਭਗਤ ਬਿਨ ਬਿਰਥ ਜਨਮ ਗਇਓ। ਸਾਧ ਸੰਗਤ ਭਗਵਾਨ ਭਜਨ ਬਿਨ, ਕਹੀਂ ਨ ਸੱਚ ਰਹਿਓ। ਰਹਾਉ। ਜਿਉ ਉਦਿਆਨ ਕੁਸਮ ਪਰ ਫੁੱਲਤ, ਕਿਨਹਿ ਨ ਘਰਾਉ ਲਿਓ। ਤੈਸੇ ਭ੍ਰਮਤ ਅਨੇਕ ਜੋਨ ਮਹਿ, ਫਿਰ ਫਿਰ ਕਾਲ ਹਇਓ। ਹਿਆ ਤਨ ਜੋਬਨ ਅਰ ਸੁਤ ਦਾਰਾ, ਪੇਖਨ ਕੋ ਜੋ ਦਇਓ। ਤਿਨਹੀ ਮਾਏ ਅਟਕ ਜੋ ਉਰਜੈ, ਇੰਦਰੀ ਪ੍ਰੇਰ ਲਿਓ। ਔਧ ਅਨਲ ਤਨ ਤਿਨ ਕੋ ਮੰਦਰ, ਚਉ ਦਿਸ ਠਾਟ ਠਇਓ। ਕਹਿ ਕਬੀਰ ਭੈ ਸਾਗਰ ਤਰਨ ਕੋ, ਮੈਂ ਸਤਿਗੁਰ ਓਟ ਲਹਿਓ। ਗਉੜੀ। ਪਾਨੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਮੈਂ ਨਾਹੀ ਕਛ ਆਹੇ ਨ ਮੋਰਾ, ਤਨ ਧਨ ਸਭ ਰਸ ਗੋਬਿੰਦ ਤੋਰਾ। ਰਹਾਉ। ਇਸ ਮਾਟੀ ਮੈਂ ਭਵਨ ਸਮਾਇਆ, ਝੂਠਾ ਪਰਪੰਚ ਜੋਰ ਚਲਾਇਆ, ਕਿਨਹੋ ਲਾਖ ਪਾਂਚ ਕੀ ਜੋਰੀ, ਅੰਤ ਕੀ ਬਾਰ ਗਗਰੀਆ ਫੋਰੀ। ਕਹੈ ਕਬੀਰ ਇਕ ਨੀਵ ਉਸਾਰੀ, ਖਿਨ ਮੈਂ ਬਿਨਸ ਜਾਏ ਹੰਕਾਰੀ। ਗਉੜੀ। RAM ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਰਹਾਉ। ਜਾਂ ਤਿਸ ਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਚੂਕ ਗਈ ਫਿਰ ਆਵਨ ਜਾਨੀ। ਕਹੋ ਕਬੀਰ ਭਜ ਸਾਰੰਗ ਪਾਣੀ, ਉਰਵਾਰ ਪਾਰ ਸਭ ਏਕੋ ਦਾਨੀ। ਗਉੜੀ ਨਾਵੀਂ। ਜੋਨ ਛਾੜ ਜੋ ਜਗ ਮੈਂ ਆਇਓ, ਲਾਗਤ ਪਵਨ ਖਸਮ ਬਿਸਰਾਇਓ। ਜੀਅਰਾ ਹਰ ਕੇ ਗੁਨਾ ਗਾਉ। ਰਹਾਉ। ਗਰਭ ਜੋਨ ਮੈਂ ਉਰਦ ਤਪ ਕਰਤਾ, ਤੋ ਜਠਰ ਅਗਨ ਮੈਂ ਰਹਤਾ। ਲੱਖ 84 ਜੋਨ ਭ੍ਰਮ ਆਇਓ, ਅਵ ਕੇ ਛੁਟਕੇ ਠੌਰ ਨ ਠਾਇਓ। ਕਹੋ ਕਬੀਰ ਭਜ ਸਾਰੰਗ ਪਾਣੀ, ਆਵਤ ਦੀਸੈ ਜਾਤ ਨ ਜਾਣੀ। ਗਉੜੀ ਪੂਰਬੀ। ਸੁਰਗ ਬਾਸ ਨਾ ਬਾਛੀਐ, ਡਰੀਐ ਨਾ ਨਰਕ ਨਿਵਾਸ। ਹੋਣਾ ਹੈ ਸੋ ਹੋਈ ਹੈ, ਮਨੈ ਨ ਕੀਜੈ ਆਸ। ਰਾਮਈਆ ਗੁਣ ਗਾਈਐ, ਜਾਂ ਤੇ ਪਾਈਐ ਪਰਮ ਨਿਧਾਨ। ਰਹਾਉ। ਕਿਆ ਜਪ ਕਿਆ ਤਪ ਸੰਜਮ, ਕਿਆ ਵਰਤ ਕਿਆ ਇਸ਼ਨਾਨ। ਜਬ ਲਗ ਜੁਗਤ ਨ ਜਾਣੀਐ, ਭਾਉ ਭਗਤ ਭਗਵਾਨ। ਸੰਪੈ ਦੇਖ ਨ ਹਰਖੀਐ, ਬਿਪਤ ਦੇਖ ਨ ਰੋਏ। ਜਿਉ ਸੰਪੈ ਤਿਉ ਬਿਪਤ ਹੈ, ਬਿਦ ਨੇ ਰਚਿਆ ਸੋ ਹੋਏ। ਕਹੈ ਕਬੀਰ ਅਬ ਜਾਣਿਆ, ਸੰਤਨ ਹਿਰਦੈ ਮਝਾਰ। ਸੇਵਕ ਸੋ ਸੇਵਾ ਭਲੇ, ਜੇ ਘਟ ਬਸੈ ਮੁਰਾਰ। ਗਉੜੀ। ਰੇ ਮਨ ਤੇਰੋ ਕੋਇ ਨਹੀਂ, ਖਿੰਚ ਲਏ ਜਿਨ ਭਾਰ। ਬਿਰਖ ਬਸੇਰੋ ਪੰਖ ਕੋ, ਤੈਸੋ ਇਹੋ ਸੰਸਾਰ।
RAM ਰਸ ਪੀਆਰੇ, ਜੇ ਰਸ ਬਿਸਰ ਗਏ ਰਸ ਔਰ। ਰਹਾਉ। ਔਰ ਮੁਏ ਕਿਆ ਰੋਈਐ, ਜੋ ਆਪਾ ਥਿਰ ਨ ਰਹਾਏ। ਜੋ ਉਪਜੈ ਸੋ ਬਿਨਸਹਿ, ਦੁਖ ਕਰ ਰੋਵੈ ਬਲਾਏ। ਜਹ ਕੀ ਉਪਜੀ ਤਹ ਰਚੀ, ਪੀਵਤ ਮਰਦਨ ਲਾਗ। ਕਹਿ ਕਬੀਰ ਚਿਤ ਚੇਤਿਆ, RAM ਸਿਮਰ ਬੈਰਾਗ। ਰਾਗ ਗਉੜੀ। ਪੰਥ ਨਿਹਾਰੈ ਕਾਮਨੀ, ਲੋਚਨ ਭਰੀ ਲੇ ਉਸਾਸਾ। ਉਰ ਨਾ ਭੀਜੈ ਪਗ ਨ ਖਿਸੈ, ਹਰ ਦਰਸ਼ਨ ਕੀ ਆਸਾ। ਉਡੋ ਨ ਕਾਗਾ ਕਾਰੇ, ਬੇਗ ਮਲੀਜੈ, ਆਪਣੇ RAM ਪਿਆਰੇ। ਰਹਾਉ। ਕਹਿ ਕਬੀਰ ਜੀਵਨ ਪਦ ਕਾਰਨ, ਹਰ ਕੀ ਭਗਤ ਕਰੀਜੈ। ਏਕ ਆਧਾਰ ਨਾਮ ਨਰਾਇਣ, ਰਸਨਾ RAM ਰਵੀਜੈ। ਰਾਗ ਗਉੜੀ 11ਵੀਂ। ਆਸ ਪਾਸ ਕਨ ਤੁਲਸੀ ਕਾ ਬਿਰਵਾ, ਮਾਝ ਬਨਾਰਸ ਗਾਉ ਰੇ। ਵਾਕਾ ਸਰੂਪ ਦੇਖ ਮੋਹੀ ਗੁਆਰਨ, ਮੋਕੋ ਛੋੜਨ ਆਉ ਨ ਜਾਹੂੰ ਰੇ। ਤੋਹੇ ਚਰਨ ਮਨ ਲਾਗੋ ਸਾਰਿੰਗ ਧਰ, ਸੋ ਮਿਲੈ ਜੋ ਬੜ ਭਾਗੋ। ਰਹਾਉ। ਬਿੰਦਰਾ ਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗਾਉ ਰੇ। ਜਾ ਕਾ ਠਾਕਰ ਤੋਹੀ ਸਾਰੰਗ ਧਰ, ਮੋਹਿ ਕਬੀਰਾ ਨਾਉ ਰੇ। ਗੌੜੀ ਪੂਰਬੀ 12ਵੇਂ। ਮਾ ਬਿਪਲ ਬਸਤਰ ਕੇਤੇ ਹੈ ਪਹਿਰੇ, ਕਿਆ ਬਨ ਮਦੇ ਬਸ। ਕਹਾਂ ਪਿਆ ਨਰ ਦੇਵਾ ਧੁਖੈ, ਕਿਆ ਜਲ ਬੋਰਿ ਗਿਆਤਾ। ਜੀਅਰੇ ਜਾਹੇਗਾ ਮੈਂ ਜਾਣਾ, ਅਬਿਗਤ ਸਮਝ ਅਯਾਨਾ। ਜਤ ਜਤ ਦੇਖੋ ਬਹੁਰ ਨ ਪੇਖੋ, ਸੰਗ ਮਾਇਆ ਲਪਟਾਨਾ। ਰਹਾਉ। ਗਿਆਨੀ ਧਿਆਨੀ ਬਹੁ ਉਪਦੇਸੀ, ਇਹੋ ਜਗ ਸਗਲੋ ਧੰਦਾ। ਕਹਿ ਕਬੀਰ ਇਕ RAM ਨਾਮ ਬਿਨ, ਇਆ ਜਗ ਮਾਇਆ ਅੰਧਾ। ਗਉੜੀ 12ਵੀਂ। ਮੰਦਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ, ਇਆ ਮਾਇਆ ਕੇ ਡਾਂਡੇ। ਸੂਰ ਕੇ ਸਨਮੁਖ ਰਨ ਤੇ ਡਰ ਪੈ, ਸਤੀ ਕੈ ਸਾਚੈ ਭਾਂਡੈ। ਡਗਮਗ ਛਾੜ ਰੇ ਮਨ ਬਉਰਾ, ਅਬ ਤੋ ਜਰੇ ਮਰੇ ਸਿਧ ਪਾਈਐ। ਲੀਨੋ ਹਾਥ ਸਧੌਰਾ। ਰਹਾਉ। ਕਾਮ ਕ੍ਰੋਧ ਮਾਇਆ ਕੇ ਲੀਨੇ, ਇਆ ਬਿਦ ਜਗਤ ਬਿਗੂਤਾ।
ਕਹਿ ਕਬੀਰ ਰਾਜਾ ਰਾਮ ਨ ਛੋਡੋ, ਸਗਲ ਊਚ ਤੇ ਊਚਾ। ਗੌੜੀ 13ਵੀਂ। ਬੁਰਮਾਨ ਤੇਰਾ ਸਿਰੇ ਉਪਰ, ਫਿਰ ਨਾ ਕਰਤ ਵਿਚਾਰ। ਤੂੰ ਹੀ ਦਰਿਆ ਤੂੰ ਹੀ ਕਰੀਆ, ਤੁਝੈ ਤੇ ਨਿਸਤਾਰ। ਬੰਦੇ ਬੰਦਗੀ ਇਕ ਤਿਆਰ, ਸਾਹਿਬ ਰੋਸ ਤਰੋਂ ਕੇ ਪਿਆਰ। ਰਹਾਉ। ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਈ ਹੈ ਨਾਰ। ਕਹਿ ਕਬੀਰ ਗੁਲਾਮ ਘਰ ਕਾ, ਜੀ ਆਏ ਭਾਵੇਂ ਮਾਰ। ਗੌੜੀ। ਲੱਖ 84 ਜੀ ਜੋਨ ਮਹਿ, ਭਰਮਤ ਨੰਦ ਬਹੁ ਥਾਕੋ ਰੇ। ਭਗਤ ਹੇਤ ਅਵਤਾਰ ਲਿਓ ਹੈ, ਭਾਗੜ ਬਡੋ ਬਪੁਰਾ ਕੋ ਰੇ। ਤੁਮ ਜੋ ਕਹਿਤ ਹੋ ਨੰਦ ਕੋ ਨੰਦਨ, ਨੰਦ ਸੋ ਨੰਦਨ ਕਾ ਕੋ ਰੇ। ਧਰਨ ਆਕਾਸ ਦਸੋ ਦਿਸ ਨਾਹੀ, ਤਬ ਹਿਉ ਨੰਦ ਕਹਾ ਥੋਰੇ। ਰਹਾਉ। ਸੰਕਟ ਨਹੀਂ ਪਰੈ ਜੋਨ ਨਹੀਂ ਆਵੈ, ਨਾਮ ਨਿਰੰਜਨ ਜਾ ਕੋ ਰੇ। ਕਬੀਰ ਕੋ ਸੁਆਮੀ ਐਸੋ ਠਾਕੁਰ, ਜਾ ਕੈ ਮਾਈ ਨ ਬਾਪੋ ਰੇ। ਗੌੜੀ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੇ। ਨਿੰਦਾ ਬਾਪ ਨਿੰਦਾ ਮਹਿਤਾਰੀ। ਰਹਾਉ। ਨਿੰਦਾ ਹੋਏ ਤਾਂ ਬੈਕੁੰਠ ਜਾਈਐ, ਨਾਮ ਪਦਾਰਥ ਮਨੈ ਬਸਾਈਐ। ਹਿਰਦੈ ਸੁਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਧੋਏ। ਨਿੰਦਾ ਕਰੇ ਸੋ ਹਮਰਾ ਮੀਤ, ਨਿੰਦਕ ਮਾਹੇ ਹਮਾਰਾ ਚੀਤ। ਨਿੰਦਕ ਸੋ ਜੋ ਨਿੰਦਾ ਹੋਰੈ, ਹਮਰਾ ਜੀਵਨ ਨਿੰਦਕ ਲੋਰੈ। ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੇ ਉਧਾਰ। ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਰਾਜਾ ਰਾਮ ਤੂੰ ਐਸਾ ਨਿਰਭਉ, ਤਰਨ ਤਾਰਨ ਰਾਮ ਰਾਇਆ। ਰਹਾਉ। ਜਬ ਹਮ ਹੋਤੇ ਤਬ ਤੁਮ ਨਾਹੀ, ਅਬ ਤੁਮ ਹੋ ਹਮ ਨਾਹੀ। ਅਬ ਹਮ ਤੁਮ ਏਕ ਭਏ ਹਾਂ ਏਕੈ, ਦੇਖਤ ਮਨ ਪਤਿਆਹੀ। ਜਬ ਬੁੱਧ ਹੋਤੀ ਤਬ ਬਲ ਕੈਸਾ, ਅਬ ਬੁੱਧ ਬਲ ਨ ਖਟਾਈ।
ਕਹੈ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਗਉੜੀ। ਖਟ ਨੇਮ ਕਰ ਕੋਠੜੀ ਬਾਂਧੀ, ਬਸਤ ਅਨੂਪ ਬੀਚ ਪਾਈ। ਕੁੰਜੀ ਕੁਲਫ ਪ੍ਰਾਨ ਕਰ ਰਾਖੈ, ਕਰਤੇ ਬਾਰ ਨ ਲਾਈ। ਅਬ ਮਨ ਜਾਗਤ ਰਹੋ ਰੇ ਭਾਈ, ਗਾਫਲ ਹੋਏ ਕੈ ਜਨਮ ਗਵਾਇਓ। ਚੋਰ ਮੁਸੈ ਕਰ ਜਾਈ। ਰਹਾਉ। ਪੰਚ ਪਹਿਰੂਆ ਦਰ ਮਹਿ ਰਾਚੇ, ਤਿਨ ਕਾ ਨਹੀਂ ਪਤਿਆਰਾ। ਚੇਤ ਸੁਚੇਤ ਚਿਤ ਹੋਏ ਰਹੋ, ਤਉ ਲੈ ਪਰਗਾਸ ਉਜਾਰਾ। ਨੌ ਕਰ ਦੇਖ ਜੋ ਕਾਮਨ ਭੂਲੀ, ਬਸਤ ਅਨੂਪ ਨ ਪਾਈ। ਕਹਿਤ ਕਬੀਰ ਨਵੈ ਕਰ ਮੂਸੈ, ਦਸਵੈ ਤਤ ਸਮਾਈ। ਗਉੜੀ। ਮਾਈ ਮੋਹਿ ਅਵਰ ਨ ਜਾਣਿਓ ਆਨਾਨਾ, ਸਿਵ ਸਨਕਾਦ ਜਾਸ ਗੁਣ ਗਾਵੈ, ਤਾਸ ਬਸੈ ਮੋਰੇ ਪ੍ਰਾਨਾਨਾ। ਰਹਾਉ। ਹਿਰਦੈ ਪਰਗਾਸ ਗਿਆਨ ਗੁਰ ਗਮਤ, ਗਗਨ ਮੰਡਲ ਮੈਂ ਧਿਆਨਾਨਾ। ਬਿਖੈ ਰੋਗ ਪੈ ਬੰਧਨ ਭਾਗੈ, ਮਨ ਨਿਜ ਘਰ ਸੁਖ ਜਾਨਾਨਾ। ਏਕ ਸੁਮਤ ਰਤ ਜਾਨ ਮਾਨ ਪ੍ਰਭ, ਦੂਸਰ ਮਨੇ ਨਇਆ ਨਾਨਾ। ਚੰਦਨ ਬਾਸ ਭਏ ਮਨ ਬਾਸਨ, ਤਿਆਗ ਕਟਿਓ ਅਭਿਮਾਨਾਨਾ। ਜੋ ਜਨ ਗਾਏ ਧਿਆਏ ਜਸ ਠਾਕੁਰ, ਤਾਸ ਪ੍ਰਭੂ ਹੈ ਥਾਨਾਨਾ। ਤੇ ਬੜ ਭਾਗ ਬਸਿਓ ਮਨ ਜਾ ਕੈ, ਕਰਮ ਪ੍ਰਧਾਨ ਮਾਥਾ ਨਾਨਾ। ਕਾਟ ਸਕਤ ਸਿਵ ਸਹਿਜ ਪਰਕਾਸਿਓ, ਏਕੈ ਏਕ ਸਮਾਨਾਨਾ। ਕਹੈ ਕਬੀਰ ਗੁਰ ਭੇਟ ਮਹਾ ਸੁਖ, ਭਰਮਤ ਰਹੇ ਮਨ ਮਾਨਾਨਾ। ਕਾਟ ਸਕਤ ਸਿਵ ਸਹਿਜ ਪਰਕਾਸਿਓ, ਏਕੈ ਏਕ ਸਮਾਨਾਨਾ। ਕਹੈ ਕਬੀਰ ਗੁਰ ਭੇਟ ਮਹਾ ਸੁਖ, ਭਰਮਤ ਰਹੇ ਮਨ ਮਾਨਾਨਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸਾਂ ਸਾਰਿਆਂ ਨੇ ਸਹਿਜ ਪਾਠ ਕੀਤਾ 336 ਅੰਗ ਤੋਂ ਲੈ ਕਰਕੇ 340 ਅੰਗ ਤੱਕ। ਮਾਫੀ ਚਾਹੁੰਦਾ ਕਿਉਂਕਿ ਵੈਸੇ 6 ਅੰਗ ਕਰਨੇ ਸੀ 42 ਅੰਗ ਤੱਕ। ਅੱਗੇ ਬਾਣੀ ਲੰਮੇਰੀ ਹੈ, 52 ਅੱਖਰੀ ਸੀ, ਅੰਗ ਜ਼ਿਆਦਾ ਹੋ ਜਾਂਦੇ ਨੇ, ਇਸ ਕਰਕੇ ਅੱਜ ਅੰਗ 40 ਤੱਕ ਕੀਤੇ ਨੇ। ਬੇਨਤੀਆਂ ਪ੍ਰਵਾਨ ਕਰਨੀਆਂ, ਦਾਸਰੇ ਪਾਸੋਂ ਸੇਵਾ ਨਿਭਾਉਂਦੇ ਹਾਂ, ਬਾਣੀ ਪੜ੍ਹਦੇ ਹਾਂ। ਜਾਣੇ ਅਣਜਾਣੇ ਹੋਈਆਂ ਅਚੰਤ ਬੇਅੰਤ ਭੁੱਲਾਂ ਦੀ ਸਤਿਗੁਰੂ ਤੇ ਸਾਧ ਸੰਗਤ ਖਿਮਾ ਬਖਸ਼ ਦੇਣ। ਆਓ ਅਗਲੇ ਸਮੇਂ ਤੱਕ ਗੁਰੂ ਘਰ ਦੇ ਕੀਰਤਨੀ।